খাল খুলি নাই গেম নাই কৈ যে ਇਹ ਤੁਹਾਨੂੰ ਬੇਰੀ ਪੂਰਾ ਲੱਗਦਾ ਹੈ ਨਾ ਇਹ ਦਿੱਸੇ ਆਰ ਪਾਜਨ ਦਾ ਸੰਸਾਰ ਆਰ ਪਾਜਨ ਦਾ ਸੰਸਾਰ ਆਪਣਾ ਨਾਮ ਦੱਸ ਕਿ ਕਿਹਨਾਂ ਤੱਕ ਮਾਗੀ ਵਾਲੇ ਜਿਹੜੇ ਸਤਿ ਸ਼੍ਰੀ ਅਕਾਲ ਮੰਦਿਰ ਸਾਹਿਬ ਕਰਤੀ ਜੈਪਨ ਸਿੰਘ ਜੀ ਅੱਜ ਦਾ ਦਿਨ ਬੜਾ ਮਹਾਨ ਦਿਨ ਹੈ ਅੱਜ ਦਾ ਦਿਨ ਸਾਰੇ ਲੋਕ ਤੀਥਾਂ ਜਾ ਕੇ ਇਸ਼ਨਾਨ ਕਰਦੇ ਹਨ ਜਿਹੜਾ ਸਿੱਖ ਹੈ ਉਹ ਮੱਗੀ ਦੇ ਮਹੀਨੇ ਤੇ ਜਿਹੜਾ ਹੈਗਾ ਗੁਰੂ ਘਰ ਹੁੰਦਾ ਹੈ ਗੁਰੂ ਘਰ ਦੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਾਧਦਾ ਹੈ ਤੇ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਮੱਗ ਮੱਜਣ ਸੰਗ ਸਾਧੂਆਂ ਧੋੜੀ ਕਰ ਇਸ਼ਨਾਨ ਅੱਜ ਦੇ ਦਿਨ ਬਸੰਤ ਰਾਗ ਜਿਹੜਾ ਹੈਗਾ ਆਰੰਭ ਹੁੰਦਾ ਹੈ ਅਗਰ ਸਮੂਹ ਸੰਗਤਾਂ ਅੱਜ ਦੇ ਦਿਨ ਗੁਰੂ ਘਰਾਂ 'ਚ ਆ ਕੇ ਉਹਨਾਂ ਦੇ ਉਪਦੇਸ਼ ਤੇ ਚੱਲਣ ਅਤੇ ਆਪਣੇ ਜੀਵਨ ਨੂੰ ਸਾਧਣ ਜਰਾ ਜੋ ਠੰਡ ਵੀ ਹੈਗੀ ਹੈ ਪਰ ਆਸਰ ਗੁਰੂ ਸਾਹਿਬ ਦੇ ਨਾਲ ਬਹੁਤ ਹੀ ਸੰਗਤ ਜੀ ਜਦੋਂ ਗੁਰੂ ਨਾਲ ਪਿਆਰ ਹੋਵੇ ਮਨ 'ਚ ਸ਼ਰਧਾ ਹੋਵੇ ਤਾਂ ਫਿਰ ਠੰਡ ਨਹੀਂ ਦੇਖੇ ਜਲਦੀ ਭਿੱਜੋ ਸਿੱਜੋ ਕੰਬਲੀ ਅੱਲੋ ਵਰਸੇ ਮੇਰ ਜਾਇ ਮਿਲਾਂ ਤੇ ਨਾਲ ਸੱਜਣਾ ਟੁੱਟੇ ਨਹੀਂ ਨਿਓ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਜੇ 40 ਮੁਕਤੇ ਦੀ ਇਫਾਦਤ ਮਿਲੀ ਸੀ ਮੁਖਤਾਰ ਸਾਹਿਬ ਖੇ ਜਦੋਂ 40 ਸਿੰਘ ਗੁਰੂ ਸਾਹਿਬ ਨੂੰ ਛੱਡ ਕੇ ਆਨੰਦਪੁਰ ਸਾਹਿਬ ਤੋਂ ਵਾਪਸ ਚਲੇ ਗਏ ਸੀਗੇ ਤਾਂ ਉਹਨਾਂ ਨੇ ਅੱਜ ਬਦਾਵਾ ਲਿਖ ਕੇ ਦਿੱਤਾ ਸੀ ਅਸੀਂ ਤੁਹਾਡੇ ਸਿੰਘ ਨਹੀਂ ਤੁਸੀਂ ਛੁੱਡੇ ਸਾਡੇ ਗੁਰੂ ਨਹੀਂ ਤੇ ਅੱਜ ਦੇ ਦਿਨ ਉਹ ਜਦੋਂ ਖੇਰਾਨੇ ਦੀ ਢਾਬ ਉਤੇ ਲੜਦੇ ਲੜਦੇ ਸ਼ਹੀਦ ਹੋਏ ਤਾਂ ਗੁਰੂ ਸਾਹਿਬ ਨੇ ਮਹਾ ਸਿੰਘ ਨੂੰ ਜੋ ਸਿਸਕ ਰਿਆ ਸੀ ਉਹਨੂੰ ਮਿਲੇ ਤੇ ਉਹਨਾਂ ਨੂੰ ਕਿਹਾ ਵੀ ਗੁਰੂ ਜੀ ਜਿਹੜੇ ਅਸੀਂ ਲਿਖ ਕੇ ਦਿੱਤਾ ਸੀ ਬਦਾਵਾ ਉਹ ਅੱਜ ਪਾੜ ਦਿਓ ਗੁਰੂ ਜੀ ਨੇ ਕਹਿੰਦੇ ਮੈਂ ਵੀ ਕੁਛ ਨਹੀਂ ਸੰਭਾਲ ਕੇ ਰੱਖਿਆ ਸਾਰਾ ਸਰਬੰਸ ਵਾਰ ਕੇ ਆ ਗਿਆ ਮੈਂ ਸਿਰਫ ਆਪਣਾ ਤੁਹਾਡਾ ਬਦਾਵਾ ਹੀ ਪਾੜ ਕੇ ਰੱਖਿਆ ਜਿਹੜਾ ਤੁਸੀਂ ਦਿੱਤਾ ਸੀ ਉਹੀ ਮੈਂ ਸੰਭਾਲ ਕੇ ਰੱਖਿਆ ਹੋਇਆ ਉਹਦੇ ਸਾਹਮਣੇ ਬਦਾਵਾ ਪਾੜਦਾ ਟੁੱਟੀ ਗੰਢੀ ਅੱਜ ਅੱਜ ਦਾ ਦਿਨ ਜਿਹੜਾ ਇਸ ਕਰਕੇ ਖੇਰਾਨੇ ਦੀ ਢਾਬ ਦਾ ਨਾਮ ਰਹਿ ਗਿਆ ਮੁਕਤ ਰੱਖਿਆ ਗਿਆ ਸਮੂਹ ਸੰਗਤਾਂ ਜੀ ਮੁਖਤਿਆਰ ਸਾਹਿਬ ਵਿਖੇ ਦਰਬਾਰ ਸਾਹਿਬ ਵਿਖੇ ਜਥੇਦ ਸਿੰਘ ਗੁਰੂ ਘਰ ਹੈ ਜੇ ਉੱਥੇ ਨਤਮਸਤਕ ਹੋ ਰਹੀਆਂ ਹਨ ਅਤੇ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੀਆਂ ਹਨ ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ ਗੁਰੂ ਘਰ ਪਹੁੰਚੇ ਅੰਮ੍ਰਿਤ ਵੇਲੇ ਤੋਂ ਹੀ ਆਪਣਾ ਨਾਮ ਜਸਵੰਤ ਸਿੰਘ ਹੈ ਜੀ ਜਸਵੰਤ ਸਿੰਘ ਨਿਹੰਗ ਸਿੰਘ ਕੀ ਕਹਿਣਾ ਚਾਹੋ ਗੁਰੂ ਘਰ ਪਹੁੰਚੇ ਮਾਗੀ ਵਾਲੇ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਘ ਮੰਜਨ ਸਿੰਘ ਸਾਧੂ ਮਾਨ ਤੂੜੇ ਘਰ ਇਸ਼ਨਾਨ ਹਰਕਾਰਾ ਨਾਮ ਅਥਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨਹੀਂ ਕਿਆ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰੇ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਨੇ ਤੇ ਪੂਰਾ ਆਪਣਾ ਪਰਿਵਾਰ ਕੋਮਾ ਆਸੇ ਵਾਰਦੇ ਉਸ ਲਾਈਨ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲਾਈਨ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਹੂੰ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਨ ਸੋਵਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗ ਵਾਲੇ ਮਾਘੀ ਵਾਲੇ ਦੇ ਨੇ ਪਹੁੰਚੇ ਜਾਂ ਸੰਗਤ ਜਿਹੜੀ ਮੁਕਤਸਰ ਸਾਹਿਬੀ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸੰਗਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਖਿਆ ਜਿਹੜੀ ਉੱਥੇ ਪਹੁੰਚੀ ਆ ਆਹੀਂ ਵੀ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅੱਰਾ ਗੁਰੂ ਘਰ ਪਹੁੰਚੇ ਅੱ ਤੇ ਸੰਗਤ ਲਈ ਇਹ ਕਿ ਬਹੁਤ ਹੀ ਮਨਕੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾ ਮਹਾਰਾਜ ਸਿੱਕੇ ਪਾਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ